ਭੁੱਲਰ ਸਾਹਿਬ, ਬੈਸਟ ਡੇਅਰੀ ਦਾ ਅਵਾਰਡ ਮਿਲਿਆ ਹੈ PDFA ਵੱਲੋਂ, ਕਿਸ ਤਰੀਕੇ ਨਾਲ ਦੇਖਦੇ ਹੋ ਔਰ ਕੀ ਐਸੀ ਚੀਜ਼ਾਂ ਰੱਖੀਆਂ ਗਈਆਂ ਡੇਅਰੀ ਦੇ ਵਿੱਚ ਜਿਹਦੇ ਨਾਲ ਤੁਹਾਨੂੰ ਬੈਸਟ ਅਵਾਰਡ?
ਅਵਾਰਡ ਦੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਅਵਾਰਡ ਮਿਲਦਾ। ਇਹ ਮਿਹਨਤ ਦਾ ਨਤੀਜਾ ਹੀ ਹੈ। ਅਸੀਂ 2005 ਤੋਂ ਡੇਅਰੀ ਫਾਰਮ ਸ਼ੁਰੂ ਕੀਤਾ ਹੈ। ਉਦੋਂ ਤੋਂ ਲੈ ਕੇ ਅਸੀਂ PDFA ਨਾਲ ਜੁੜੇ ਹਾਂ। ਜਿਹੜੀ ਟੈਕਨੋਲੋਜੀ ਮਤਲਬ PDFA 'ਚ ਆਉਂਦੀ ਹੈ, ਉਹ ਟੈਕਨੋਲੋਜੀ ਅਸੀਂ ਅਪਣਾਉਂਦੇ ਹਾਂ। ਅੱਜ ਕੱਲ੍ਹ ਅਸੀਂ 200 ਜਾਨਵਰ ਦੇ ਕਰੀਬ ਸਾਡੇ ਫਾਰਮ ਤੇ ਹੈਗਾ ਤੇ 2800-2900 ਲੀਟਰ ਦੁੱਧ ਵੀ ਸਾਡੇ ਕੋਲ ਹੈਗਾ। ਇਸ ਕਰਕੇ ਹਰੇਕ ਚੀਜ਼ ਆਪਦੀ ਫੀਡ ਮਿਲ ਆਪਦੀ ਏ, ਸਾਰਾ ਕੁਝ ਉਹਦੇ ਚ ਕਾਊਂਟ ਹੁੰਦਾ ਵੀ ਇਹਨਾਂ ਕੋਲ ਕੀ ਕੀ ਚੀਜ਼ ਲੱਗੀ, ਕਿਵੇਂ ਹੁੰਦਾ ਉਸ।
ਭੁੱਲਰ ਸਾਹਿਬ, ਕਦ ਸ਼ੁਰੂ ਕੀਤਾ ਔਰ ਹੁਣ ਤੱਕ ਦਾ ਜਿਹੜਾ ਸਫ਼ਰ ਹੈ ਉਹ ਕਿਹੋ ਜਿਹਾ?
ਅਸੀਂ 2005 ਤੋਂ ਸ਼ੁਰੂ ਕੀਤਾ ਜੀ।
ਠੀਕ ਹੈ, ਉਦੋਂ ਕਿੰਨੀਆਂ ਗਾਵਾਂ?
ਉਦੋਂ 50 ਗਾਵਾਂ ਤੋਂ ਸ਼ੁਰੂ ਕੀਤਾ ਸੀ।
ਠੀਕ ਹੈ, ਤੇ ਹੁਣ?
ਅੱਜ ਕੱਲ੍ਹ ਆਪਣੇ ਕੋਲ 200 ਜਾਨਵਰ ਹੈ।
ਠੀਕ ਹੈ।
ਹਾਂਜੀ।
ਤੇ ਇਹ ਚ ਕਿਸ ਤਰੀਕੇ ਨਾਲ ਰੱਖ ਰਖਾਵ ਰਹਿੰਦਾ ਵਾ, ਕਿਸ ਤਰੀਕੇ ਨਾਲ ਖਾਸ ਤੌਰ ਤੇ ਕੀ ਕੀ ਚੀਜ਼ਾਂ, ਕਿਉਂਕਿ ਖੁਦ PDFA ਦੇ ਨਾਲ ਤੁਸੀਂ ਜੁੜੇ ਹੋਏ ਹੋ ਤੇ?
ਐਕਚੁਅਲੀ ਜਿਵੇਂ ਜਿਵੇਂ ਟੈਕਨੋਲੋਜੀ ਬਦਲਦੀ, ਨਾਲ ਨਾਲ ਉਵੇਂ ਬਦਲਣਾ ਪੈਂਦਾ ਜੀ। ਪਹਿਲਾਂ ਖੁੱਲ੍ਹੀਆਂ ਗਾਵਾਂ ਜਿਵੇਂ ਛੱਡਦੇ ਸੀ, ਅੱਜ ਕੱਲ੍ਹ ਕਿਊਬੀਕਲ ਚੱਲਦੇ ਨੇ, ਸਾਰਾ ਕੁਝ ਹੁੰਦਾ, ਗੱਦੇ ਲੱਗਦੇ ਨੇ, ਸਕ੍ਰੈਪਰ ਚੱਲਦੇ ਨੇ, ਸਾਰਾ ਕੁਝ ਆਟੋਮੈਟਿਕ ਹੁੰਦਾ। ਮਿਲਕਿੰਗ ਪਾਰਲਰ ਨੇ, ਉਹਨਾਂ 'ਚ ਸਾਰਾ ਆਟੋਮੇਸ਼ਨ ਹੈ, ਸਾਰਾ ਕੁਝ ਉਸ ਤਰ੍ਹਾਂ ਚੱਲਣਾ ਪੈਂਦਾ ਨਾਲ।
ਲੋਕਾਂ ਨੂੰ ਕੀ ਅਪੀਲ ਹੈ ਜਿਹੜੇ ਇਸ ਵਿਵਸਾਏ ਨਾਲ ਜੁੜੇ?
ਲੋਕਾਂ ਨੂੰ ਡੇਅਰੀ ਦਾ ਧੰਦਾ ਬਹੁਤ ਵਧੀਆ ਧੰਦਾ ਹੈ। ਜਿਹੜਾ ਬੰਦਾ ਇਹਦੇ 'ਚ ਮਿਹਨਤ ਕਰਦਾ, ਉਹ ਬਿਲਕੁਲ ਅੱਗੇ ਜਾਂਦਾ ਤੇ।